Ludhiana 'ਚ ਦੇਰ ਰਾਤ ਗੁਜਰਾਤ ਪੁਲਿਸ ਹਿੰਦੂ ਆਗੂ amit arora ਦੇ ਘਰ ਪਹੁੰਚੀ। ਗੁਜਰਾਤ ਪੁਲਿਸ ਦੇ ਨਾਲ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਵੀ ਸੀ। amit arora ਦੇਰ ਰਾਤ 2 ਘੰਟੇ ਤੱਕ ਪੁਲਿਸ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ। ਅਮਿਤ ਦੇ ਫੋਨ ਤੇ ਉਹੀ ਨੰਬਰ ਵੀ ਪੁਲਿਸ ਨੂੰ ਬਰਾਮਦ ਹੋਇਆ ਜਿਸ ਨੰਬਰ ਤੋਂ ਉਹਨਾਂ ਨੂੰ ਜਾਨ ਤੋਂ ਮਾਰਨ ਦੀ ਥ੍ਰੈਟ ਦਿੱਤੀ ਜਾ ਰਹੀ ਸੀ। ਰਾਤ ਕਰੀਬ 9:30 ਵਜੇ ਤੋਂ ਬਾਅਦ ਗੁਜਰਾਤ ਪੁਲਿਸ ਵਾਪਸ ਗਈ। ਗੁਜਰਾਤ ਪੁਲਿਸ ਨੇ 2 ਮਹੀਨੇ ਪਹਿਲਾਂ ਅਬੂ ਬਕਰ ਨਾਮ ਦੇ ਵਿਅਕਤੀ ਨੂੰ ਫੜਿਆ ਸੀ। ਸੂਰਤ ਕ੍ਰਾਈਮ ਬ੍ਰਾਂਚ ਪੁੱਛਤਾਛ ਦੇ ਵਿੱਚ ਉਸਨੇ ਖੁਲਾਸਾ ਕੀਤਾ ਸੀ ਕਿ ਉਸਨੇ amit arora ਸਮੇਤ ਕਈ ਹਿੰਦੂ ਆਗੂਆਂ ਨੂੰ ਟਾਰਗੇਟ ਕਰਨਾ ਹੈ। ਪੁਲਿਸ ਨੂੰ ਬਦਮਾਸ਼ ਤੋਂ ਇਹ ਮੋਬਾਈਲ ਮਿਲਿਆ ਜਿਸ ਵਿੱਚ amit arora ਨੂੰ ਕਾਲ ਕਰਦਾ ਸੀ। 2 ਮਹੀਨੇ ਪਹਿਲਾਂ ਗੁਜਰਾਤ ਦੀ ਸੂਰਤ ਕ੍ਰਾਈਮ ਬ੍ਰਾਂਚ ਨੇ ਭਾਜਪਾ ਤੇ ਹਿੰਦੂ ਆਗੂਆਂ ਦੀ ਹੱਤਿਆ ਦੀ ਸਾਜ਼ਿਸ਼ ਰਚਣ ਦੇ ਆਰੋਪ 'ਚ ਸੂਰਤ ਤੋਂ ਇੱਕ ਮੌਲਵੀ ਮੁਹੰਮਦ ਸੋਹੇਲ ਉਰਫ ਅਬੂ ਬਕਰ ਤੀਮੋਲ ਨੂੰ ਫੜਿਆ ਸੀ। ਆਰੋਪੀ ਦੇ ਨਿਸ਼ਾਨਾ ਤੇ ਭਾਜਪਾ ਦੀ ਸਾਬਕਾ ਪ੍ਰਵਕਤਾ ਨੂਪੁਰ ਸ਼ਰਮਾ, ਤੇਲੰਗਾਨਾ ਦੇ ਭਾਜਪਾ ਵਿਧਾਇਕ ਟੀ ਰਾਜਾ ਸਿੰਘ, ਹਿੰਦੂ ਸਨਾਤਨ ਸੰਘ ਦੇ ਚੇਅਰਮੈਨ ਉਪਦੇਸ਼ ਰਾਣਾ ਤੇ ਕਈ ਹੋਰ ਵੀ ਸਨ। ਸੂਰਤ ਪੁਲਿਸ ਮੁਤਾਬਕ 27 ਸਾਲ ਦਾ ਮੌਲਵੀ ਮੁਹੰਮਦ ਸੋਹੇਲ ਮਦਰਸੇ ਦਾ ਟੀਚਰ ਵੀ ਸੀ। ਉਹ ਪਿਛਲੇ 2 ਸਾਲ ਤੋਂ ਪਾਕਿਸਤਾਨ ਦੇ ਡੋਂਗਰ ਤੇ ਨੇਪਾਲ ਦੇ ਸ਼ਹਿਨਾਜ਼ ਦੇ ਨਾਲ WhatsApp ਦੇ ਜ਼ਰੀਏ ਸੰਪਰਕ ਵਿੱਚ ਸੀ। ਸੋ ਆਓ ਸੁਣਦੇ ਹਾਂ ਇਸ ਮਾਮਲੇ 'ਚ ਪੁਲਿਸ ਤੇ amit arora ਦਾ ਕੀ ਹੈ ਕਹਿਣਾ। City home news ਲਈ ਅਮਿਤ ਥਾਪਰ ਦੀ ਰਿਪੋਰਟ।
ਅਰੋੜਾ ਜੀ, ਅੱਜ ਗੁਜਰਾਤ ਤੋਂ ਪੁਲਿਸ ਆਈ, ਤੁਹਾਡੇ ਨਾਲ ਪੁੱਛਗਿੱਛ ਕੀਤੀ ਹੈ।
ਐ ਰੱਖੋ, ਐ ਕਵਰ ਕਰੋ, ਐ ਕਵਰ।
ਕਿਸ ਮਾਮਲੇ ਤੇ ਪੁੱਛਗਿੱਛ ਸੀ, ਕਾਹਦੀ ਮੀਟਿੰਗ ਹੋਈ ਹੈ?
ਪਹਿਲਾਂ ਤੇ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਇੱਕ ਮੋਡਿਊਲ ਫੜਿਆ ਗਿਆ ਸੀਗਾ ਜਿਹੜਾ ਗੁਜਰਾਤ ਪੁਲਿਸ ਨੇ ਫੜਿਆ ਸੀਗਾ ਕਿ ਪਿੱਛੋਂ ਜਾਨੋਂ ਮਾਰਨ ਦੀ ਧਮਕੀ ਜਿਹੜੀ ਲਗਾਤਾਰ ਪਿੱਛੇ ਮਿਲ ਰਹੀ ਸੀ। 2000 ਮੈਂ ਮਈ ਮਹੀਨੇ ਦੀ, ਪੰਜਵੇਂ ਮਹੀਨੇ ਦੀ ਗੱਲ ਹੈ, ਜਿਹੜਾ ਇਹਨਾਂ ਨੇ ਮੋਡਿਊਲ ਫੜਿਆ ਸੀ, ਉੱਥੋਂ ਦੀ ਜਿਹੜੇ ਅੱਤਵਾਦੀ ਫੜੇ ਸੀਗੇ, ਉਹਨਾਂ ਨੇ ਨਾਮ ਲਿੱਤਾ ਸੀ ਮੈਨੂੰ ਮਾਰਨ ਦਾ ਕਿ amit arora ਨੂੰ ਮਾਰਨਾ। ਮੇਰੀ ਰੇਕੀ ਵੀ ਕੀਤੀ ਸੀ ਉਹਨਾਂ ਨੇ ਬਕਾਇਦਾ ਕਿ ਮਾਰਨਾ। ਉਹਨਾਂ ਨੇ ਅੱਜ ਮੇਰੇ ਫੋਨ ਨੰਬਰ ਟਰੇਸ ਚੈੱਕ ਕੀਤੇ ਕਿ ਇਸ ਨੰਬਰ ਤੋਂ ਕੋਲਾਂ ਆਈਆਂ ਹੋਈਆਂ, ਇਸ ਨੰਬਰ ਤੋਂ ਕਾਫੀ ਕੋਲਾਂ ਮਿਲੀਆਂ, ਜਿਹੜੇ ਅੱਤਵਾਦੀ ਧਮਕੀਆਂ ਦਿੰਦੇ ਪਾਕਿਸਤਾਨ ਤੋਂ ਬੈਠ ਕੇ ਜਿਹੜੇ amit arora ਨੂੰ ਮਾਰਨਾ ਹੈ। ਅੱਜ ਉਹੀ ਨੰਬਰ ਜਿਹੜਾ ਗੁਜਰਾਤ ਪੁਲਿਸ ਨੇ ਕੇਸ ਟਰੇਸ ਕੀਤਾ। ਮੈਂ ਧੰਨਵਾਦ ਕਰਦਾ ਗੁਜਰਾਤ ਪੁਲਿਸ ਦਾ। ਮੈਂ ਇਹੀ ਚੀਜ਼ ਦਾ ਧੰਨਵਾਦ ਵੀ ਕਰਦਾ ਪੰਜਾਬ ਪੁਲਿਸ ਦਾ, ਜਿਹੜੀ ਹੁਣ ਧਮਕੀ ਹੈ, ਜਿਹੜੀ ਵੀ latest ਧਮਕੀ ਆਈ ਹੈ ਜਾਨੋਂ ਮਾਰਨ ਦੀ ਕਿ 10 ਦਿਨ 'ਚ, ਜਿਵੇਂ ਸਾਡੇ ਸੰਦੀਪ ਗੋਰਾ ਥਾਪਰ ਦੀ ਧਮਕੀ ਹੈ, ਜਿਹੜਾ ਹਮਲਾ ਹੋਇਆ ਸੀ ਉਸ ਤੋਂ ਬਾਅਦ ਮੈਨੂੰ ਧਮਕੀ ਆਈ ਹੈ ਕਿ 10 ਦਿਨ 'ਚ ਤੈਨੂੰ ਮਾਰਨਾ ਹੈ। ਮਤਲਬ ਮੈਂ ਕਹਿੰਦਾ ਕਿ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਕਿ ਜਿੱਦਾਂ ਸਾਡੇ 'ਤੇ ਕੋਈ ਹਮਲੇ ਹੋ ਰਹੇ ਨੇ, ਸਰਕਾਰਾਂ ਨੂੰ ਸਾਡਾ ਬਚਾਅ ਕਰਨਾ ਚਾਹੀਦਾ। ਜੈ ਸ਼੍ਰੀ ਕ੍ਰਿਸ਼ਨਾ।
ਚੱਲ ਤੂੰ ਕਰ ਲੈ, ਫਿਰ ਉਹਨਾਂ ਨੂੰ ਛੱਡ ਦੂੰ ਤੰਗ ਨਾ।
Ludhiana 'ਚ ਦੇਰ ਰਾਤ ਗੁਜਰਾਤ ਪੁਲਿਸ ਹਿੰਦੂ ਆਗੂ amit arora ਦੇ ਘਰ ਪਹੁੰਚੀ। ਗੁਜਰਾਤ ਪੁਲਿਸ ਦੇ ਨਾਲ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਵੀ ਸੀ। amit arora ਦੇਰ ਰਾਤ 2 ਘੰਟੇ ਤੱਕ ਪੁਲਿਸ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ। ਅਮਿਤ ਦੇ ਫੋਨ ਤੇ ਉਹੀ ਨੰਬਰ ਵੀ ਪੁਲਿਸ ਨੂੰ ਬਰਾਮਦ ਹੋਇਆ ਜਿਸ ਨੰਬਰ ਤੋਂ ਉਹਨਾਂ ਨੂੰ ਜਾਨ ਤੋਂ ਮਾਰਨ ਦੀ ਥ੍ਰੈਟ ਦਿੱਤੀ ਜਾ ਰਹੀ ਸੀ। ਰਾਤ ਕਰੀਬ 9:30 ਵਜੇ ਤੋਂ ਬਾਅਦ ਗੁਜਰਾਤ ਪੁਲਿਸ ਵਾਪਸ ਗਈ। ਗੁਜਰਾਤ ਪੁਲਿਸ ਨੇ 2 ਮਹੀਨੇ ਪਹਿਲਾਂ ਅਬੂ ਬਕਰ ਨਾਮ ਦੇ ਵਿਅਕਤੀ ਨੂੰ ਫੜਿਆ ਸੀ। ਸੂਰਤ ਕ੍ਰਾਈਮ ਬ੍ਰਾਂਚ ਪੁੱਛਤਾਛ ਦੇ ਵਿੱਚ ਉਸਨੇ ਖੁਲਾਸਾ ਕੀਤਾ ਸੀ ਕਿ ਉਸਨੇ amit arora ਸਮੇਤ ਕਈ ਹਿੰਦੂ ਆਗੂਆਂ ਨੂੰ ਟਾਰਗੇਟ ਕਰਨਾ ਹੈ। ਪੁਲਿਸ ਨੂੰ ਬਦਮਾਸ਼ ਤੋਂ ਇਹ ਮੋਬਾਈਲ ਮਿਲਿਆ ਜਿਸ ਵਿੱਚ amit arora ਨੂੰ ਕਾਲ ਕਰਦਾ ਸੀ। 2 ਮਹੀਨੇ ਪਹਿਲਾਂ ਗੁਜਰਾਤ ਦੀ ਸੂਰਤ ਕ੍ਰਾਈਮ ਬ੍ਰਾਂਚ ਨੇ ਭਾਜਪਾ ਤੇ ਹਿੰਦੂ ਆਗੂਆਂ ਦੀ ਹੱਤਿਆ ਦੀ ਸਾਜ਼ਿਸ਼ ਰਚਣ ਦੇ ਆਰੋਪ 'ਚ ਸੂਰਤ ਤੋਂ ਇੱਕ ਮੌਲਵੀ ਮੁਹੰਮਦ ਸੋਹੇਲ ਉਰਫ ਅਬੂ ਬਕਰ ਤੀਮੋਲ ਨੂੰ ਫੜਿਆ ਸੀ। ਆਰੋਪੀ ਦੇ ਨਿਸ਼ਾਨਾ ਤੇ ਭਾਜਪਾ ਦੀ ਸਾਬਕਾ ਪ੍ਰਵਕਤਾ ਨੂਪੁਰ ਸ਼ਰਮਾ, ਤੇਲੰਗਾਨਾ ਦੇ ਭਾਜਪਾ ਵਿਧਾਇਕ ਟੀ ਰਾਜਾ ਸਿੰਘ, ਹਿੰਦੂ ਸਨਾਤਨ ਸੰਘ ਦੇ ਚੇਅਰਮੈਨ ਉਪਦੇਸ਼ ਰਾਣਾ ਤੇ ਕਈ ਹੋਰ ਵੀ ਸਨ। ਸੂਰਤ ਪੁਲਿਸ ਮੁਤਾਬਕ 27 ਸਾਲ ਦਾ ਮੌਲਵੀ ਮੁਹੰਮਦ ਸੁਹੇਲ ਮਦਰਸੇ ਦਾ ਟੀਚਰ ਵੀ ਸੀ। ਉਹ ਪਿਛਲੇ 2 ਸਾਲ ਤੋਂ ਪਾਕਿਸਤਾਨ ਦੇ ਡੋਂਗਰ ਤੇ ਨੇਪਾਲ ਦੇ ਸ਼ਹਿਨਾਜ਼ ਦੇ ਨਾਲ WhatsApp ਦੇ ਜ਼ਰੀਏ ਸੰਪਰਕ ਵਿੱਚ ਸੀ। ਸੋ ਆਓ ਸੁਣਦੇ ਹਾਂ ਇਸ ਮਾਮਲੇ 'ਚ ਪੁਲਿਸ ਤੇ amit arora ਦਾ ਕੀ ਹੈ ਕਹਿਣਾ। City home news ਲਈ ਅਮਿਤ ਥਾਪਰ ਦੀ ਰਿਪੋਰਟ।
ਅਰੋੜਾ ਜੀ, ਅੱਜ ਗੁਜਰਾਤ ਤੋਂ ਪੁਲਿਸ ਆਈ, ਤੁਹਾਡੇ ਨਾਲ ਪੁੱਛਗਿੱਛ ਕੀਤੀ ਹੈ, ਕਿਸ ਮਾਮਲੇ ਤੇ ਪੁੱਛਗਿੱਛ ਸੀ, ਕਾਹਦੀ ਮੀਟਿੰਗ ਹੋਈ ਸੀ?
ਪਹਿਲਾਂ ਤੇ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਇੱਕ ਮੋਡਿਊਲ ਫੜਿਆ ਗਿਆ ਸੀਗਾ ਜਿਹੜਾ ਗੁਜਰਾਤ ਪੁਲਿਸ ਨੇ ਫੜਿਆ ਸੀਗਾ ਕਿ ਪਿੱਛੋਂ ਜਾਨੋਂ ਮਾਰਨ ਦੀ ਧਮਕੀ ਜਿਹੜੀ ਲਗਾਤਾਰ ਪਿੱਛੇ ਮਿਲ ਰਹੀ ਸੀ। 2000 ਮੈਂ ਮਈ ਮਹੀਨੇ ਦੀ, ਪੰਜਵੇਂ ਮਹੀਨੇ ਦੀ ਗੱਲ ਹੈ, ਜਿਹੜਾ ਇਹਨਾਂ ਨੇ ਮੋਡਿਊਲ ਫੜਿਆ ਸੀ, ਉੱਥੋਂ ਦੀ ਜਿਹੜੇ ਅੱਤਵਾਦੀ ਫੜੇ ਸੀਗੇ, ਉਹਨਾਂ ਨੇ ਨਾਮ ਲਿੱਤਾ ਸੀ ਮੈਨੂੰ ਮਾਰਨ ਦਾ ਕਿ amit arora ਨੂੰ ਮਾਰਨਾ। ਮੇਰੀ ਰੇਕੀ ਵੀ ਕੀਤੀ ਸੀ ਉਹਨਾਂ ਨੇ ਬਕਾਇਦਾ ਕਿ ਮਾਰਨਾ। ਉਹਨਾਂ ਨੇ ਅੱਜ ਮੇਰੇ ਫੋਨ ਨੰਬਰ ਟਰੇਸ ਚੈੱਕ ਕੀਤੇ ਕਿ ਇਸ ਨੰਬਰ ਤੋਂ ਕੋਲਾਂ ਆਈਆਂ ਹੋਈਆਂ, ਇਸ ਨੰਬਰ ਤੋਂ ਕਾਫੀ ਕੋਲਾਂ ਮਿਲੀਆਂ, ਜਿਹੜੇ ਅੱਤਵਾਦੀ ਧਮਕੀਆਂ ਦਿੰਦੇ ਪਾਕਿਸਤਾਨ ਤੋਂ ਬੈਠ ਕੇ ਜਿਹੜੇ amit arora ਨੂੰ ਮਾਰਨਾ ਹੈ। ਅੱਜ ਉਹੀ ਨੰਬਰ ਜਿਹੜਾ ਗੁਜਰਾਤ ਪੁਲਿਸ ਨੇ ਕੇਸ ਟਰੇਸ ਕੀਤਾ। ਮੈਂ ਧੰਨਵਾਦ ਕਰਦਾ ਗੁਜਰਾਤ ਪੁਲਿਸ ਦਾ। ਮੈਂ ਇਹੀ ਚੀਜ਼ ਦਾ ਧੰਨਵਾਦ ਵੀ ਕਰਦਾ ਪੰਜਾਬ ਪੁਲਿਸ ਦਾ, ਜਿਹੜੀ ਹੁਣ ਧਮਕੀ ਹੈ, ਜਿਹੜੀ ਵੀ latest ਧਮਕੀ ਆਈ ਹੈ ਜਾਨੋਂ ਮਾਰਨ ਦੀ ਕਿ 10 ਦਿਨ 'ਚ, ਜਿਵੇਂ ਸਾਡੇ ਸੰਦੀਪ ਗੋਰਾ ਥਾਪਰ ਦੀ ਧਮਕੀ ਹੈ, ਜਿਹੜਾ ਹਮਲਾ ਹੋਇਆ ਸੀ ਉਸ ਤੋਂ ਬਾਅਦ ਮੈਨੂੰ ਧਮਕੀ ਆਈ ਹੈ ਕਿ 10 ਦਿਨ 'ਚ ਤੈਨੂੰ ਮਾਰਨਾ ਹੈ। ਮਤਲਬ ਮੈਂ ਕਹਿੰਦਾ ਕਿ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਕਿ ਜਿੱਦਾਂ ਸਾਡੇ 'ਤੇ ਕੋਈ ਹਮਲੇ ਹੋ ਰਹੇ ਨੇ, ਸਰਕਾਰਾਂ ਨੂੰ ਸਾਡਾ ਬਚਾਅ ਕਰਨਾ ਚਾਹੀਦਾ। ਜੈ ਸ਼੍ਰੀ ਕ੍ਰਿਸ਼ਨਾ।
ਚੱਲ ਤੂੰ ਕਰ ਲੈ, ਫਿਰ ਉਹਨਾਂ ਨੂੰ ਛੱਡ ਦੋ ਤੰਗ ਨਾ।